ਮੈਂ ਪਵਨ ਦਾਨੀਆ, ਪ੍ਰਧਾਨ ਜ਼ਿਲ੍ਹਾ ਵਪਾਰ ਮੰਡਲ ਡਿਸਟ੍ਰਿਕਟ ਰੋਪੜ, ਸਾਰੇ ਦੁਕਾਨਦਾਰ ਭਰਾਵਾਂ ਨੂੰ ਤੇ ਆਮ ਖਾਸ ਲੋਕਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਕੱਲ੍ਹ ਨੂੰ ਸਾਰਾ ਦਿਨ ਮੁਕੰਮਲ ਅ, ਬੰਦ ਰੱਖਣਾ ਹੈ ਤੇ ਮੋਰਿੰਡੇ 'ਚ ਟੋਟਲੀ ਬੰਦ ਰਹੇਗਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਕਿਸੇ ਨੇ ਕੋਈ ਆਪਣਾ ਘਰੇਲੂ ਜ਼ਰੂਰੀ ਇਸਤੇਮਾਲ ਦਾ ਸਮਾਨ ਲੈਣਾ ਤਾਂ ਅੱਜ ਖਰੀਦ ਲਵੋ, ਕਿਉਂਕਿ ਕੱਲ੍ਹ ਨੂੰ ਪੂਰਾ ਬੰਦ ਰਹਿਣਾ ਹੈ। ਤੇ ਇਹ ਤੁਹਾਨੂੰ ਪਤਾ ਹੀ ਹੈ ਕਿ ਕਸ਼ਮੀਰ ਦੇ ਵਿੱਚ ਕੀ ਹੋਇਆ ਹੈ, ਕਿੱਦਾਂ ਅ, ਟੂਰਿਸਟਾਂ ਨੂੰ ਮਾਰਿਆ ਗਿਆ ਹੈ। ਉਹਨਾਂ ਦੇ ਕਰਕੇ ਅਸੀਂ ਇਹ ਬੰਦ ਕਰ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਸਭ ਸਾਥ ਦੇਣਗੇ। ਧੰਨਵਾਦ ਜੀ।
ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਉਹ ਗੁੱਬਰ ਜੀ, ਲਾਈਟਾਂ ਵਾਲੇ ਚੌਂਕ ਕੋਲ ਇਕੱਠੇ ਹੀ ਬੋਲ ਦੋ।
ਥੋੜਾ ਜਿਹਾ ਹੌਲੀ ਤੁਰੋ ਯਾਰ, ਥੋੜਾ ਜਿਹਾ ਹੌਲੀ, ਕਾਹਲੀ ਨਾ ਕਰੋ, ਹੌਲੀ ਹੌਲੀ ਤੁਰੋ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ।
ਬੋਲੀ ਚਲੋ ਹੁਣ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ,
ਯਾਰ ਇਹਨੂੰ ਪਕੜਦੇ ਯਾਰ।
ਯਾਰ ਇਹਨੂੰ ਇਹਨੂੰ ਰਹਿਣ, ਇਹਨੂੰ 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 ਥੱਲੇ ਲੈ ਲਓ, ਥੱਲੇ ਆ, ਥੱਲੇ ਲੈ ਲਓ।
ਇਹਨੂੰ ਐ ਸੂਰਜ ਐ ਰੱਖੋ ਯਾਰ, ਸਾਰੇ ਬਸ ਐਂ ਹੀ ਰੱਖੋ।
ਸਾਈਡ ਹੋ ਜਾਓ, ਸਾਈਡ। ਅਬਲਾ ਮੈਂ ਦੀ ਫੋਟੋ ਆ ਗਈਆਂ। ਗੁੰਬਰ ਜੀ, ਗੁੰਬਰ ਜੀ, ਅਬਲਾ ਮੈਂ ਦੀ, ਗੁੰਬਰ ਜੀ, ਅਬਲਾ ਮੈਂ ਫੋਟੋ ਆ ਗਈਆਂ ਇਹਦੀਆਂ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ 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 ਪਾਕਿਸਤਾਨ।
ਪਾਕਿਸਤਾਨ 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 ਪਾਕਿਸਤਾਨ
ਯਾਰ ਹੌਲੀ ਰੋਕ ਮਾਰ।
ਪਾਕਿਸਤਾਨ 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 ਪਾਕਿਸਤਾਨ
ਕੁੱਤਾ ਮਗਰ ਪਏ ਯਾਰ। ਉਹ ਗੁੰਬਰ ਹੌਲੀ ਕਰ ਯਾਰ।
ਪਾਕਿਸਤਾਨ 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 ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ।